ਤੇ ਆਪਾਂ ਉਹਨਾਂ ਨੰਗ ਧੜੰਗਿਆਂ ਨੂੰ ਮਸਤ ਸਮਝ ਲਿਆ, ਜਿਹਨੂੰ ਕੱਪੜੇ ਪਾਉਣ ਦੀ ਸੋਝੀ ਨਹੀਂ ਹੈ, ਜਿਹਨੂੰ ਬੈਠਣ ਦਾ ਪਤਾ ਨਹੀਂ ਹੈ, ਜਿਹਨੂੰ ਖਾਣ ਦਾ ਪਤਾ ਨਹੀਂ ਹੈ, ਜਿਹਨੂੰ ਸਮਾਜ ਦੇ ਵਿੱਚ ਵਿਚਰਨ ਦਾ ਪਤਾ ਹੀ ਨਹੀਂ ਹੈ, ਅਸੀਂ ਉਹਨੂੰ ਮਸਤ ਸਮਝ ਲਿਆ। ਜੇ ਮਸਤੀ ਬਾਰੇ ਪੜ੍ਹਨਾ ਨਾ, ਕਦੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਪੜ੍ਹੀ। ਤੱਤੀ ਤਵੀ ਹੈ, ਤੱਤਾ ਰੇਤ ਹੈ, ਸਰੀਰ ਸਾਲੋ ਸਾਲ ਹੋ ਗਿਆ ਹੈ, ਚਮੜੀ ਢਲ ਗਈ ਹੈ, ਪਰ ਮਸਤੀ ਬੋਲੋ ਬੋਲੋ ਬਰਕਰਾਰ ਹੈ। ਮਸਤੀ ਬਾਰੇ ਪੜ੍ਹਨਾ ਹੈ, ਮਸਤੀ ਵੇਖਣੀ ਹੈ, ਭਾਈ ਸਤੀ ਦਾਸ ਨੂੰ ਪੜ੍ਹੀ ਕਿਤੇ, ਸਿਰ ਤੇ ਆਰਾ ਚੱਲਦਾ ਹੈ। ਭਾਈ ਸਤੀ ਦਾਸ ਦੇ ਸਿਰ ਤੇ ਆਰਾ ਚੱਲਦਾ ਹੈ। ਮਤੀ ਦਾਸ ਨੂੰ ਰੂੰ ਦੇ ਵਿੱਚ ਲਪੇਟਿਆ ਗਿਆ, ਸਾੜਿਆ ਗਿਆ। ਭਾਈ ਦਇਆਲਾ ਜੀ ਦੇਗ ਦੇ ਵਿੱਚ ਇਉਂ ਉਬਾਲੇ ਗਏ ਜਿਵੇਂ ਆਲੂ ਉਬਾਲਿਆ ਜਾਂਦਾ ਹੈ। ਚਰਬੀ ਬਲੱਡ ਇੱਕ ਹੋ ਗਿਆ ਤੇ ਹੱਡੀਆਂ ਅਲੱਗ ਹੋ ਗਈਆਂ। ਜੇ ਮਸਤੀ ਬਾਰੇ ਪੜ੍ਹਨਾ ਨਾ, ਮੀਰ ਮੱਲੂ ਦੀ ਜੇਲ੍ਹ ਨੂੰ ਪੜ੍ਹੀ, ਉਹਨਾਂ ਮਹਾਨ ਬੀਬੀਆਂ ਦਾ ਕਦੇ ਸਿਦਕ ਜੀਵਨ ਪੜ੍ਹੀ, ਜਿਨ੍ਹਾਂ ਦੀਆਂ ਅੱਖਾਂ ਦੇ ਸਾਹਮਣੇ ਬੱਚਿਆਂ ਦੇ ਟੋਟੇ ਕੀਤੇ ਜਾਂਦੇ ਨੇ, ਗਲਾਂ ਦੇ ਵਿੱਚ ਹਾਰ ਪਾਏ ਜਾਂਦੇ ਨੇ ਟੋਟੇ ਕਰਕੇ। ਕੋਈ 2 ਮਹੀਨਿਆਂ ਦਾ, ਕੋਈ ਮਹੀਨੇ ਦਾ, ਕੋਈ 20 ਦਿਨਾਂ ਦਾ, ਕੋਈ 1 ਦਿਨ ਦਾ ਹੈ। ਨੇਜਿਆਂ ਤੇ ਟੰਗੇ ਜਾਂਦੇ ਨੇ, ਉੱਪਰੋਂ ਬੋਲੀਆਂ ਮਾਰੀਆਂ ਜਾਂਦੀਆਂ ਨੇ, ਵੇਖ ਸਿੱਖਣੀਏ ਤੇਰੇ ਬੱਚੇ ਦੀਆਂ ਬੋਟੀਆਂ ਕੀਤੀਆਂ ਗਈਆਂ, ਇੱਲਾਂ ਕਿੰਨੀ ਉੱਚੀ ਉੱਚੀ ਚੁੱਕ ਕੇ ਲੈ ਕੇ ਜਾ ਰਹੀਆਂ ਨੇ। ਪਰ ਉਹਨਾਂ ਮਹਾਨ ਬੀਬੀਆਂ ਦੇ ਚਿਹਰੇ ਤੇ ਮਸਤੀ, ਆਨੰਦ। ਕਹਿੰਦੀਆਂ ਗੱਲ ਸੁਣੋ ਮੰਨੋ, ਜਿੰਨੀ ਉੱਚੀ ਉੱਚੀ ਸਾਡੇ ਪੁੱਤਰਾਂ ਦੀਆਂ ਬੋਟੀਆਂ ਜਾ ਰਹੀਆਂ ਨੇ, ਚੇਤਾ ਰੱਖੀ ਅਸਾਂ ਤਾਂ ਨਹੀਂ ਵੇਖਾਂਗੀਆਂ, ਤੂੰ ਨਹੀਂ ਵੇਖੇਂਗਾ, ਪਰ ਆਉਣ ਵਾਲੀ ਪੀੜ੍ਹੀ ਵੇਖੇਗੀ। ਇਹਨਾਂ ਦੇ ਨਾਂ ਤੇ ਉੱਚੇ ਉੱਚੇ ਨਿਸ਼ਾਨ ਸਾਹਿਬ ਝੁੱਲਿਆ ਕਰਨਗੇ। ਆਖੋ ਸਤਨਾਮ। ਇਹ ਮਸਤੀ ਹੈ ਤੇ ਹੋਰ ਕੀ ਹੈ? ਹੋਰ ਪੜ੍ਹ ਲਓ, ਬਾਬਾ ਬੰਦਾ ਸਿੰਘ ਬਹਾਦਰ ਨੂੰ ਪੜ੍ਹ ਲਓ। 7 ਕੁ ਸਾਲਾਂ ਦਾ ਪੁੱਤਰ ਹੈ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਪਹਿਲਾਂ।
ਆਂਦਰਾਂ ਕੱਢ ਕੇ ਪੁੱਤਰ ਦੀਆਂ ਮੁੱਖ ਦੇ ਵਿੱਚ ਤੁੰਨੀਆਂ ਗਈਆਂ। ਇਹਨੂੰ ਮਸਤੀ ਕਹਿੰਦੇ ਨੇ। ਇਹ ਕੋਈ ਮਸਤੀ ਛੂਟੇ ਲਾ ਕੇ ਨਹੀਂ ਮਿਲਦੀ, ਇਹ ਮਸਤੀ ਕੋਈ ਨੰਗ ਧੜੰਗੇ ਰਹਿਣ ਦੇ ਨਾਲ ਨਹੀਂ ਮਿਲਦੀ, ਇਹ ਮਸਤੀ ਨਾਮ ਦੇ ਵਿੱਚੋਂ ਮਿਲਦੀ ਹੈ। ਇਹ ਮਸਤੀ ਸ਼ਬਦ ਦੇ ਵਿੱਚੋਂ ਮਿਲਦੀ ਹੈ। ਇਹ ਮਸਤੀ ਉਦੋਂ ਮਿਲਦੀ ਹੈ ਪਿਆਰਿਓ ਜਦੋਂ ਇਹ ਰਸਨਾ ਪਰਮੇਸ਼ਰ ਦੇ ਨਾਮ ਦਾ ਰਸ ਚੱਖ ਲੈਂਦੀ ਹੈ, ਫਿਰ ਹੋਰ ਸਾਰੇ ਰਸ ਫਿੱਕੇ ਪੈ ਜਾਂਦੇ ਨੇ, ਫਿੱਕੇ ਪੈ ਜਾਂਦੇ ਨਹੀਂ, ਹੋਰ ਰਸਾਂ ਦਾ ਰਸ ਨਹੀਂ ਆਉਂਦਾ। ਹੋਰ ਪੜ੍ਹ ਲਓ ਬਈ, ਮੈਂ ਤਾਂ ਦਲੀਲਾਂ ਦੇ ਰਿਹਾ, ਗੱਲ ਪਕੜ ਦੇ ਵਿੱਚ ਆ ਜੇ, ਸਮਝ ਦੇ ਵਿੱਚ ਆ ਜੇ। ਤੇ ਬਾਬਾ ਫਰੀਦ ਸਾਹਿਬ ਨੂੰ ਮਾਂ ਭਾਵੇਂ ਸ਼ੱਕਰ ਦਿੰਦੀ ਰਹੀ, ਤੇ ਜਿੱਦੇ ਰਸਨਾ ਨੇ ਅੱਲਾ ਤਾਲਾ ਖੁਦਾ ਦੇ ਨਾਮ ਦਾ ਰਸ ਚੱਕ ਲਿਆ, ਆਨੰਦ ਆ ਗਿਆ, ਤੇ ਉਹਦੇ ਫਿਰ ਬਾਬਾ ਫਰੀਦ ਸਾਹਿਬ ਆਪਣੀ ਰਸਨਾ ਤੋਂ ਹੀ ਕਹਿੰਦੇ ਨੇ, ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਇਹ ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਨ ਤੁਧ। ਕਹਿੰਦੇ ਓਏ ਮਾਂ, ਮੈਂ ਮੰਨਦਾ ਇਹ ਸਾਰੇ ਦੁਨੀਆ ਦੇ ਪਦਾਰਥ ਮਿੱਠੇ ਨੇ, ਪਰ ਇਹਦੇ ਨਾਲੋਂ ਕਿਤੇ ਦੁੱਗਣਾ ਤਿੱਗਣਾ ਮਿੱਠਾ ਹੈ ਰੱਬ ਦੇ ਨਾਮ ਦਾ ਰਸ। ਹੁਣ ਮੇਰਾ ਇਹਨਾਂ ਪਦਾਰਥਾਂ ਦਾ ਰਸ ਲੈਣ ਨੂੰ ਬੋਲੋ ਮਨ ਨਹੀਂ ਕਰਦਾ, ਮੰਨਦਾ ਹੀ ਨਹੀਂ ਮੇਰਾ ਮਨ। ਹੁਣ ਰਸ ਸਾਰੇ ਫਿੱਕੇ ਪੈ ਗਏ। ਤੇ ਚੇਤਾ ਰੱਖਿਓ, ਜਿਹਨੂੰ ਰੱਬ ਦੇ ਨਾਮ ਦਾ ਰਸ ਆ ਜਾਂਦਾ ਨਾ, ਭਾਵੇਂ ਦੁਨੀਆ ਦੇ ਸਾਰੇ ਪਦਾਰਥ ਉਹਦੇ ਅੱਗੇ ਰੱਖ ਦਿਓ, ਤੇ ਜੇਕਰ ਉਹਨੂੰ ਆਨੰਦ ਆਏਗਾ ਨਾ, ਸਵਾਦ ਆਏਗਾ, ਉਹਨੂੰ ਤ੍ਰਿਪਤੀ ਹੋਏਗੀ, ਉਹਦੀ ਰੱਜ ਹੋਏਗਾ, ਉਹ ਨਾਮ ਦੇ ਨਾਲ ਹੋਏਗਾ। ਭਗਤ ਕਬੀਰ ਸਾਹਿਬ ਜੀ ਮਹਾਰਾਜ ਕਹਿੰਦੇ, ਕਹੋ ਕਬੀਰ ਗੂੰਗੈ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ। ਹੁਣ ਗੂੰਗੇ ਬੰਦੇ ਨੂੰ ਗੁੜ ਖਵਾ ਕੇ ਪੁੱਛੋਗੇ ਵੀ ਦੱਸ ਮਾੜਾ ਜਿਹਾ ਸਵਾਦ ਆਇਆ, ਟੈਸਟ ਦੱਸ ਕਿੱਦਾਂ ਦਾ ਰਿਹਾ ਸੈਂਪਲ, ਉਹ ਬੋਲ ਕੇ ਤੇ ਭਾਈ ਦੱਸ ਨਹੀਂ ਸਕਦਾ।
ਬੋਲ ਕੇ ਨਹੀਂ ਉਹ ਦੱਸ ਸਕਦਾ, ਪਰ ਉਹਦਾ ਜਿਹੜਾ ਫੇਸ ਆ ਨਾ, ਫੇਸ ਦੀ ਜਿਹੜੀ ਖੁਸ਼ੀ ਹੈ, ਚਿਹਰੇ ਦੀ ਜਿਹੜੀ ਖੁਸ਼ੀ ਹੈ, ਉਹ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਵੀ ਹਾਂ ਇਹਨੂੰ ਆਨੰਦ ਆਇਆ, ਰਸ ਆਇਆ। ਪਰ ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ ਉਹ ਬੋਲ ਕੇ ਨਹੀਂ ਦੱਸ ਸਕਦੇ ਹੁੰਦੇ ਵੀ ਨਾਮ ਦੇ ਵਿੱਚੋਂ ਰਸ ਕਿੰਨਾ ਕੁ ਆਇਆ। ਉਹਨਾਂ ਦੀ ਜਿਹੜੀ ਕੁਰਬਾਨੀ ਹੁੰਦੀ ਆ ਨਾ, ਉਹਨਾਂ ਦਾ ਜਿਹੜਾ ਕੁਰਬਾਨ ਹੋਣਾ ਹੁੰਦਾ ਹੈ, ਉਹਨਾਂ ਦੀ ਕੁਰਬਾਨੀ ਤੋਂ ਪਤਾ ਲੱਗ ਜਾਂਦਾ ਹੁੰਦਾ ਹੈ, ਉਹਨਾਂ ਦੇ ਮਾਰਗ ਤੋਂ ਪਤਾ ਲੱਗ ਜਾਂਦਾ ਹੁੰਦਾ ਵੀ ਇਹਨੂੰ ਰਸ ਆਇਆ। ਉਹ ਆਪਣੇ ਆਪ ਨੂੰ ਸਾੜ ਦਿੰਦੇ ਨੇ, ਸਾੜ ਦਿੰਦੇ, ਜਲਾ ਦਿੰਦੇ ਨੇ। ਸਾਬਰ ਅੰਦਰ ਸਾਬਰੀ ਤਨ ਏਵੈ ਜਾ ਲੇਨ, ਹੋਣ ਨਜ਼ਦੀਕ ਖੁਦਾਏ ਦਾ ਭੇਤ ਨਾ ਕਿਸੈ ਦੇਣ। ਆਈਆਂ ਨਾ ਬਾਬੇ, ਭੇਤ ਨਹੀਂ ਦਿੰਦੇ, ਉਹ ਰੌਲਾ ਨਹੀਂ ਪਾਉਂਦੇ। ਤੇ ਸਾਡੇ ਵਰਗੇ ਰੌਲਾ ਪਾਉਂਦੇ ਨੇ, ਮਸ਼ਹੂਰੀਆਂ ਕਰਦੇ ਨੇ, ਮੈਂ ਇੰਨੇ ਪਾਠ ਕਰ ਦਿੰਦਾ ਜੀ ਜਪਜੀ ਸਾਹਿਬ ਦੇ, ਮੈਂ ਇੰਨੇ ਮਹੀਨੇ, ਇੰਨਾ ਸਵਾ ਮਹੀਨਾ ਅਸੀਂ ਸੁਖਮਨੀ ਸਾਹਿਬ ਦੇ ਪਾਠ ਕਰਦੇ ਹਾਂ, ਅਸੀਂ ਤੇ ਰੌਲਾ ਪਾਉਂਦੇ ਹਾਂ। ਨਹੀਂ, ਤੇ ਰੌਲਾ ਪਾਉਣ ਵਾਲੇ ਨੂੰ, ਦਿਖਾਵਾ ਪਾਉਣ ਵਾਲੇ ਨੂੰ ਗੁਰੂ ਪਾਤਸ਼ਾਹ ਦੀ ਬਾਣੀ ਕਹਿੰਦੀ ਆ, ਕਾਏ ਰੇ ਬਕਬਾਦ ਲਾਇਓ। ਕਹਿੰਦੇ ਕਾਹਦੇ ਵਾਸਤੇ ਬਕਵਾਸ ਮਾਰਦਾ ਪਿਆ, ਕਾਹਦੇ ਵਾਸਤੇ ਰੌਲਾ ਪਾਉਂਦਾ ਪਿਆ, ਜਿਨ ਹਰ ਪਾਇਓ ਤਿਨੈ ਛਪਾਇਓ। ਉਹ ਤੇ ਲੁਕੋ ਲੁਕੋ ਕੇ ਰੱਖਦੇ ਨੇ, ਛਪਾ ਛਪਾ ਕੇ ਰੱਖਦੇ ਨੇ, ਰੌਲਾ ਨਹੀਂ ਪਾਉਂਦੇ। ਕਿਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਮੈਂ ਅਕਾਲ ਪੁਰਖ ਹਾਂ, ਵੀ ਮੈਂ ਅਕਾਲ ਪੁਰਖ ਹਾਂ, ਪਰ ਉਹਨਾਂ ਨੂੰ ਸਮਝਣ ਵਾਲਿਆਂ ਨੇ ਕਿਹਾ ਵੀ ਇਹ ਅਕਾਲ ਪੁਰਖ ਦਾ ਰੂਪ ਸਮਝ। ਭੱਟ ਜੀ ਵਰਗਿਆਂ ਨੇ ਕਹਿ ਦਿੱਤਾ, ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਸਮਝਣ ਵਾਲਿਆਂ ਨੇ ਕਿਹਾ ਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਤੇ ਆਪਣੇ ਆਪ ਨੂੰ ਕਿਹਾ, ਕਿਤੇ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਉਹਨਾਂ ਨੇ ਤੁਲਨਾ ਕੀਤੀ ਹੈ ਵੀ ਮੈਂ ਭਗਵਾਨ ਆ, ਮੈਂ ਖੁਦਾ, ਮੈਂ ਰੱਬ ਆ? ਨਹੀਂ, ਉਹਦੇ ਕਹਿੰਦੇ ਮੈਂ ਹੋ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਆ ਜਗਤ ਦੇ ਜਿਹੜੀ ਗੇਮ, ਜਿਹੜੀ ਖੇਡ, ਜਿਹੜਾ ਤਮਾਸ਼ਾ ਚੱਲਦਾ ਪਿਆ ਨਾ, ਉਹ ਬਾਜੀਗਰ ਸਾਨੂੰ ਨਚਾ ਰਿਹਾ। ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਸਗਲ ਹਮ, ਅਸੀਂ ਖੇਡ ਰਹੇ ਹਾਂ। ਇਹ ਤਮਾਸ਼ਾ ਵੇਖਣ ਵਾਸਤੇ ਮੇਰੇ ਵਾਹਿਗੁਰੂ ਜੀ ਕਹਿੰਦੇ, ਮੇਰੇ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮੈਂ ਵੇਖਣ ਵਾਸਤੇ ਆਇਆ, ਨਾ ਕਿ ਉਹਦੇ ਕੀਤੇ ਦੇ ਵਿੱਚ ਦਖਲ ਅੰਦਾਜ਼ੀ ਕਰਨ ਵਾਸਤੇ ਆਇਆ।
ਮੈਂ ਤੇ ਅਕਾਲ ਪੁਰਖ ਦਾ ਪੁਜਾਰੀ ਹਾਂ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚੌਪਈ ਸਾਹਿਬ ਦੀ ਬਾਣੀ ਦੇ ਅੰਦਰ ਇਸ ਗੱਲ ਦਾ ਜ਼ਿਕਰ ਕੀਤਾ ਹੈ, ਮੈਂ ਨਾ ਗਣੇਸ਼ਾ ਪ੍ਰਿਥਮ ਨਾਉ। ਨਾ ਨਾ ਨਾ, ਮੈਨੂੰ ਕੀ ਲੋੜ ਆ ਧੋਣ ਧਿਆਉਣ ਦੀ ਕਿਸੇ ਨੂੰ? ਮੈਂ ਕਾਲ ਦਾ ਪੁਜਾਰੀ ਥੋੜੀ ਹਾਂ, ਮੈਂ ਤੇ ਮਹਾਕਾਲ ਦਾ ਪੁਜਾਰੀ ਹਾਂ। ਮੈਂ ਮਹਾਕਾਲ ਅਕਾਲ ਪੁਰਖ ਦਾ ਪੁਜਾਰੀ ਹਾਂ, ਜਿਹਨੂੰ ਗੁਰੂ ਨਾਨਕ ਸਾਹਿਬ ਨੇ ਕਿਹਾ ਅਕਾਲ ਮੂਰਤ, ਜਿਹਦੀ ਮੂਰਤੀ ਵੀ ਕੋਈ ਨਹੀਂ, ਜਿਹੜਾ ਕਾਲ ਦੇ ਅਧੀਨ ਵੀ ਨਹੀਂ ਹੈ। ਅਜੂਨੀ ਸੈਭੰ, ਜਿਹੜਾ ਆਪਣੇ ਆਪ ਤੋਂ ਪੈਦਾ ਹੋਇਆ, ਕਿਸੇ ਮਾਂ-ਬਾਪ ਦੇ ਬਿੰਦ ਤੋਂ ਪੈਦਾ ਨਹੀਂ ਹੋਇਆ, ਉਹ ਆਪਣੇ ਆਪ ਤੋਂ ਪੈਦਾ ਹੋਇਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕਹਿੰਦੇ, ਮੈਂ ਜੇ ਕੁਝ ਮੰਗਾਂਗਾ ਵੀ ਨਾ ਤੈਥੋਂ ਮੰਗਾਂਗਾ, ਮੈਂ ਦੁਨੀਆ ਤੋਂ ਥੋੜੀ ਮੰਗਾਂਗਾ। ਤੁਮਹਿ ਛਾੜ ਕੋਈ, ਬੋਲੋ, ਮੈਨੂੰ ਕੀ ਲੋੜ ਹੈ ਬਈ ਕਿਸੇ ਅੱਗੇ ਹੱਥ ਅੱਡਣ ਦੀ? ਮੈਂ ਕਿਉਂ ਅੱਡਾਂ, ਮੈਂ ਕਿਉਂ ਝੋਲੀ ਅੱਡਾਂ ਕਿਸੇ ਮੂਹਰੇ? ਮੇਰਾ ਦਿਮਾਗ ਖਰਾਬ ਹੈ? ਮੇਰਾ ਬਾਪੂ ਹੈ, ਮੇਰੇ ਮਾਂ ਬਾਪ ਬੈਠੇ ਨੇ, ਮੈਂ ਅਨਾਥ ਥੋੜੀ ਹਾਂ, ਮੈਂ ਯਤੀਮ ਥੋੜੀ ਹਾਂ। ਮੇਰੇ ਮਾਂ ਬਾਪ ਨੇ, ਮੇਰੇ ਪਿਓ ਦਾਦੇ ਦਾ ਖਜ਼ਾਨਾ ਹੈ, ਤੇ ਮੈਂ ਤੇ ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ। ਇਹ ਕਿਤੇ ਮੁੱਕਣ ਵਾਲਾ ਥੋੜੀ ਹੈ। ਨਹੀਂ, ਇਹ ਮੁੱਕਣ ਵਾਲਾ ਨਹੀਂ। ਜੋ ਕਿਛ ਪਾਇਆ ਸੋ ਏਕਾ ਵਾਰ, ਮੇਰੇ ਅਕਾਲ ਪੁਰਖ ਵਾਹਿਗੁਰੂ ਨੇ ਇਸ ਖਜ਼ਾਨੇ ਦੇ ਵਿੱਚ ਜੋ ਪਾਇਆ ਹੈ, ਇੱਕ ਵਾਰੀ ਪਾਇਆ, ਵਾਰੀ ਵਾਰੀ ਨਹੀਂ ਪਾਇਆ। ਇਸੇ ਕਰਕੇ ਤੁਮਹਿ ਛਾੜ ਕੋਈ ਅਵਰ ਨਾ ਧਿਆਊ, ਜੋ ਵਰ ਚਾਹੂੰ ਸੋ ਤੁਮ ਤੇ ਪਾਊ। ਇੱਥੋਂ ਮੰਗਾ। ਤੋਰ ਭਜਨ ਕੀ ਰਹੈ ਪਿਆਸਾ, ਤੇਰੇ ਭਜਨ ਦੀ, ਤੇਰੀ ਬੰਦਗੀ ਦੀ, ਤੇਰੇ ਨਾਮ ਦੀ ਰਸ ਲੈਣ ਦੀ ਇੱਛਾ ਮੇਰੇ ਅੰਦਰ ਬਣੀ ਰਵੇ। ਤੋਰ ਭਜਨ ਕੀ ਰਹੈ ਪਿਆਸਾ, ਪਿਆਸ ਲੱਗੀ ਰਵੇ। ਜਿਹਨੂੰ ਪਿਆਸ ਲੱਗੇਗੀ ਉਹ ਪਾਣੀ ਵੀ ਪੀਏਗਾ, ਜਿਹਨੂੰ ਭੁੱਖ ਲੱਗੇਗੀ ਉਹ ਰੋਟੀ ਵੀ ਖਾਏਗਾ। ਲੱਗੇਗੀ ਉਹਨੂੰ ਜਿਹੜਾ ਅੰਦਰੋਂ ਤੰਦਰੁਸਤ ਹੈ। ਜਿਹੜਾ ਅੰਦਰੋਂ ਤੰਦਰੁਸਤ ਆ ਨਾ, ਉਹਨੂੰ ਟਾਈਮ ਸਿਰ ਭੁੱਖ ਲੱਗੇਗੀ। ਜਿਹੜਾ ਅੰਦਰੋਂ ਹੀ ਤੰਦਰੁਸਤ ਨਹੀਂ, ਲੀਵਰ ਸੈੱਟ ਨਹੀਂ, ਮਿਹਦਾ ਠੀਕ ਨਹੀਂ, ਉਹਨੂੰ ਸਮੇਂ ਸਿਰ ਭੁੱਖ ਨਹੀਂ ਲੱਗੇਗੀ, ਵੀ ਇਹਨੂੰ ਅੰਦਰੂਨੀ ਬਿਮਾਰੀ ਹੈ।
ਤੇ ਫਿਰ ਸਾਨੂੰ ਇਲਾਜ ਕਰਾਉਣਾ ਪਏਗਾ। ਹੁਣ ਸਾਡੇ ਮਨ ਨੂੰ ਭੁੱਖ ਕਿਉਂ ਨਹੀਂ ਲੱਗਦੀ? ਕਿਉਂ ਨਹੀਂ ਅੰਮ੍ਰਿਤ ਵੇਲੇ ਉੱਠਣ ਨੂੰ ਮਨ ਕਰਦਾ? ਕਿਉਂ ਨਹੀਂ ਬਾਣੀ ਪੜ੍ਹਨ ਨੂੰ ਮਨ ਕਰਦਾ? ਕਿਉਂ ਨਹੀਂ ਸੰਗਤ ਕਰਨ ਨੂੰ ਮਨ ਮੰਨਦਾ? ਕਿਉਂ ਨਹੀਂ ਖੰਡੇ ਬਾਟੇ ਦੀ ਪੌਲ ਲੈਣ ਨੂੰ ਮਨ ਮੰਨਦਾ? ਕਿਉਂ ਅਸੀਂ ਗੁਰੂ ਤੋਂ ਸਿਆਣੇ ਹੋ ਗਏ ਵੀ ਨਹੀਂ ਜੀ ਹਜੇ ਕਿਆ ਹੋਇਆ, ਪਿਛਲੀ ਉਮਰ ਅੰਮ੍ਰਿਤ ਛਕਾਂਗੇ। ਕਿਉਂ ਨਹੀਂ ਮੰਨਦਾ? ਇਹਦਾ ਮਤਲਬ ਇਹ ਸਾਡਾ ਮਨ ਬਿਮਾਰ ਹੈ, ਮਨ ਸਾਡਾ ਰੋਗੀ ਹੈ, ਮਨ ਸਾਡਾ ਰੋਗੀ ਹੈ। ਤੇ ਚੇਤਾ ਰੱਖਿਓ, ਭਾਵੇਂ ਦੁਨੀਆ ਦੇ ਵਿੱਚ ਵੱਡੇ ਤੋਂ ਵੱਡੇ ਡਾਕਟਰ ਬੈਠੇ ਨੇ, ਕਿਸੇ ਨੇ MD ਕੀਤੀ ਹੈ, ਕਿਸੇ ਨੇ DMD ਕੀਤੀ ਹੈ, ਵੱਡੇ ਵੱਡੇ ਡਿਗਰੀਆਂ ਵਾਲੇ ਡਾਕਟਰ ਬੈਠੇ ਨੇ, ਵੱਡੇ ਵੱਡੇ ਹਸਪੀਟਲ ਨੇ, ਪਰ ਇਹਨਾਂ ਦਾ ਇਲਾਜ, ਇਸ ਵਿਗੜੇ ਹੋਏ ਮਨ ਦਾ ਇਲਾਜ ਇਹਨਾਂ ਦੇ ਕੋਲ ਨਹੀਂ, ਗੁਰੂ ਦੇ ਕੋਲ ਹੈ। ਵਹਿਮ ਦਾ ਇਲਾਜ ਡਾਕਟਰਾਂ ਕੋਲ ਨਹੀਂ ਹੈ। ਕਿਸੇ ਡਾਕਟਰ ਨੂੰ ਜਾ ਕੇ ਕਹਿ ਦਿਓ ਵੀ ਜੀ ਮੈਂ ਵਹਿਮੀ ਬਹੁਤ ਹਾਂ, ਮੈਂ ਵਹਿਮੀ ਬਹੁਤ ਹਾਂ, ਮੈਨੂੰ ਕੋਈ ਦਵਾਈ ਦਿਓ। ਡਾਕਟਰ ਕਹੇਗਾ ਕਿਸੇ ਗੁਰਦੁਆਰੇ ਜਾਇਆ ਕਰ, ਬਾਣੀ ਪੜ੍ਹਿਆ ਕਰ, ਮੰਦਰ ਮਸਜਿਦ ਜਾਇਆ ਕਰ, ਕਿਸੇ ਮਹਾਂਪੁਰਖ ਦੀ, ਕਿਸੇ ਰੱਬ ਦੇ ਪਿਆਰੇ ਦੀ ਸੰਗਤ ਕਰਿਆ ਕਰ, ਠੀਕ ਹੋ ਜਾਏਗਾ। ਕਿਉਂਕਿ ਵਿਗੜੇ ਹੋਏ ਮਨ ਦਾ ਇਲਾਜ ਗੁਰੂ ਕਰਦਾ ਹੈ। ਇਹ ਤੋਂ ਵੱਡਾ ਕੋਈ ਹੋਰ ਹਸਪੀਟਲ ਨਹੀਂ ਹੈ। ਤੇ ਗੁਰੂ ਤੋਂ ਵੱਡਾ ਬੋਲੋ ਵੈਦ ਕੋਈ ਨਹੀਂ। ਮੇਰਾ ਵੈਦ ਗੁਰੂ ਬੋਲੋ ਨਾ ਗੋਵਿੰਦਾ। ਕਾਟੈ ਜਮ ਕੀ, ਕੱਟਦਾ ਨਾ, ਕਦੋਂ ਕੱਟਦਾ? ਹਰ ਹਰ ਨਾਮ, ਹਰੀ ਦਾ ਨਾਮ ਦੇ ਕੇ, ਆਪਣਾ ਨਾਮ ਜਪਾ ਕੇ ਸਾਡੀਆਂ ਜਮਾਂ ਦੀਆਂ ਫਾਹੀਆਂ, ਜਮਾਂ ਦੀਆਂ ਬੇੜੀਆਂ ਸਾਡੇ ਪੈਰਾਂ ਦੇ ਵਿੱਚੋਂ ਕੱਟ ਦਿੰਦਾ। ਫਿਰ ਸਾਡਾ ਜਨਮ ਹੁੰਦਾ ਹੀ ਨਹੀਂ ਹੈ। ਜੇ ਜਨਮ ਹੋਏਗਾ ਤੇ ਮੌਤ ਹੋਏਗੀ, ਜੇ ਜਨਮ ਹੋਏਗਾ ਤੇ ਮੌਤ ਹੋਏਗੀ। ਜੇ ਤੇਰਾ ਜਨਮ ਹੀ ਨਾ ਹੋਇਆ ਤੇ ਫਿਰ ਮਰੇਗਾ ਕਿੱਥੋਂ?